ਭਾਨਾ ਕਰਦਾ ਤਾਂ ਜੋ ਠੀਕ ਆ, ਪਰ ਕੀ ਉਹਦਾ ਤੌਰ ਤਰੀਕਾ ਸਹੀ ਆ? ਤੁਸੀਂ ਵੀ ਉੱਥੇ ਗਏ, ਬਹੁਤ ਲੋਕ ਕਹਿੰਦੇ ਨੇ ਉਹ ਮਾੜਾ ਬੋਲਦਾ, ਉਹ ਰੁੱਖਾ ਬੋਲਦਾ, ਤਾਂ ਤਰੀਕਾ ਸਹੀ ਨਹੀਂ ਹੈ।
ਪੋਲਾਈਟ ਵੇ ਨਾਲ ਕੋਈ ਸੁਣਦਾ ਹੀ ਨਹੀਂ। ਪੋਲਾਈਟ ਵੇ ਨਾਲ ਤਾਂ ਅਸੀਂ ਵੀ ਗਏ ਸੀ, ਅਸੀਂ ਆਪਣਾ ਸਮਾਂ ਸਾਰਾ ਕੰਮ ਕਾਰ ਛੱਡ ਕੇ ਅਸੀਂ ਡੇਲੀ ਸਾਡੇ ਗੇੜੇ ਲੱਗਦੇ ਰਹੇ ਸੀ। ਮਤਲਬ ਉਹਨਾਂ ਨੇ ਇੱਕ ਫੋਨ ਕੀਤਾ, ਇੱਕ ਫੋਨ 'ਚ ਹੀ ਸੁਣ ਲਿਆ, ਕਿਉਂਕਿ ਪਤਾ ਆ ਵੀ ਜੁੱਤੀ ਵਰੂਗੀ, ਰਾਈਟ? ਮਤਲਬ ਮੈਨੂੰ ਲੱਗਦਾ ਵੀ ਉਹ ਠੀਕ ਆ, ਕਿਉਂਕਿ ਪਿਆਰ ਨਾਲ ਅੱਜ ਕੱਲ੍ਹ ਕੋਈ ਵੀ ਨਹੀਂ ਸੁਣਦਾ। ਇੱਕ ਮਿੰਟ ਦੇ ਵਿੱਚ ਸਾਡੀ ਗੱਲ ਸੁਣ ਕੇ ਤੇ ਆਪਣੇ ਬ੍ਰਦਰ ਨੂੰ ਕਿਹਾ ਕਿ ਅਮਨ ਇਹ ਤੂੰ ਫੋਨ ਕਰ ਤੇ ਜੋ ਵੀ ਇਹਨਾਂ ਦਾ ਮਸਲਾ ਹੱਲ ਕਰ। ਉਹਨਾਂ ਨੇ ਸਪੀਕਰ 'ਤੇ ਫੋਨ ਲਾਇਆ, ਕਿਹਾ ਵੀ ਇਹ ਕਿ ਰਮਨ ਨਾਮ ਦਾ, ਸਾਡੇ ਦੋ ਕੇਸ ਹੋਰ ਸੀਗੇ, ਵੀ ਰਮਨ ਨਾਮ ਦਾ ਇਹਦੇ 'ਤੇ ਪੈਸੇ ਆਏ ਹੋਏ ਆ। ਤੁਸੀਂ ਯਕੀਨ ਮੰਨਿਓ, ਇੱਕ ਫੋਨ ਦੇ ਵਿੱਚ ਹੀ ਮਤਲਬ ਉਹ ਜਮਾਂ ਢੈਲੇ ਹੋ ਗਏ ਸੀ। ਨਾਲ ਦੀ ਨਾਲ ਹੀ ਉਹਨਾਂ ਨੇ ਸਾਨੂੰ ਕਿਹਾ ਵੀ ਹੁਣੇ ਜਾਓ ਇਮੀਗ੍ਰੇਸ਼ਨ। ਅਸੀਂ ਮਤਲਬ ਉੱਥੋਂ ਕੋਟ ਧੂਨਾ ਤੋਂ ਅਸੀਂ ਗਏ ਸਿੱਧਾ ਚੰਡੀਗੜ੍ਹ। ਸਾਡੇ ਜਿੰਨੇ ਪੈਸੇ ਮੁੜਨੇ ਸੀ, ਸਾਡੇ ਮਤਲਬ ਪ੍ਰੋਪਰ ਜਿੰਨੇ ਕਿ ਸਾਨੂੰ ਸਫੀਸ਼ੀਐਂਟ ਸੀਗੇ, ਓਨੇ ਮੁੜੇ ਆ। ਅਸੀਂ ਮੰਨ ਹੀ ਨਹੀਂ ਸਕਦੇ ਕਿ ਉਹ ਦਸ ਹਜ਼ਾਰ ਦਾ ਘਪਲਾ ਜਾਂ ਕੁਛ ਵੀ ਉਹਨਾਂ ਨੇ ਜੋ ਮਤਲਬ ਉਹਨਾਂ 'ਤੇ ਇਲਜ਼ਾਮ ਲਗਾਏ ਜਾ ਰਹੇ ਇਮੀਗ੍ਰੇਸ਼ਨ ਵੱਲੋਂ ਕਿ ਉਹਨਾਂ ਨੇ ਲਏ ਆ। ਈਵਨ ਜੇ ਉਹ ਸਾਨੂੰ ਵੀ ਕਹਿੰਦੇ ਨਾ ਦਸ ਹਜ਼ਾਰ ਰੁਪਇਆ ਸਾਨੂੰ ਦੇ ਦਿਓ ਪਰ ਕੇਸ ਦੇ, ਅਸੀਂ ਵੀ ਖੁਸ਼ੀ ਖੁਸ਼ੀ ਦਿੰਦੇ। ਤਾਂ ਅਸੀਂ ਹੈਰਾਨ ਆ ਇਸ ਚੀਜ਼ ਤੋਂ, ਮੈਂ ਅਸੀਂ ਮੰਨ ਹੀ ਨਹੀਂ ਸਕਦੇ, because ਇਹ ਤਾਂ ਰੀਤ ਹੀ ਹੋ ਹੋ ਚੁੱਕੀ ਆ ਦੁਨੀਆ ਦੀ, ਹੈ ਨਾ, ਕਿ ਅੱਛੇ ਇਨਸਾਨ ਨੂੰ ਤਾਂ ਦੁਨੀਆ ਜੀਣ ਹੀ ਨਹੀਂ ਦਿੰਦੀ।
ਜਿਨ੍ਹਾਂ ਦਾ ਹੁਣ ਤੁਹਾਡੇ ਵਰਗਿਆਂ ਦਾ ਲੱਖਾਂ ਦਾ ਫਾਇਦਾ ਭਾਨੇ ਸਿੱਧੂ ਨੇ ਕੀਤਾ, ਕੀ ਹੁਣ ਉਹ ਨਾਲ ਉਹਦੇ ਡਟ ਕੇ ਖੜਨਗੇ ਜਿਸ ਤਰ੍ਹਾਂ ਉਹ ਤੁਹਾਡੇ ਲਈ ਖੜੇ?
ਬਿਲਕੁਲ ਬਿਲਕੁਲ ਖੜ੍ਹਨਾ ਚਾਹੀਦਾ ਹੈ, because ਅਸੀਂ ਤਾਂ ਤਿੰਨ ਜਾਣੇ ਸੀ, ਹੋਰ ਵੀ ਉੱਥੇ ਬਹੁਤ ਕੇਸ ਸੀ, ਸਭ ਨੂੰ ਖੜ੍ਹਨਾ ਚਾਹੀਦਾ। ਮੈਂ ਤਾਂ ਇਹੀ ਮੈਸੇਜ ਦੇਣਾ ਚਾਹੂੰਗੀ ਵੀ ਕਿਸੇ ਦੇ ਵੀ ਪੈਸੇ ਫਸੇ ਆ, ਤੁਸੀਂ ਜ਼ਰੂਰ ਇੱਕ ਵਾਰ ਭਾਨੇ ਵੀਰੇ ਨਾਲ ਖੜੋ ਅਤੇ ਉਹ ਤੁਹਾਡੀ ਜ਼ਰੂਰ ਹੈਲਪ ਕਰਨਗੇ। ਯਕੀਨਨ ਉਹ ਹੈਲਪ ਕਰਦੇ ਆ ਅਤੇ ਸਾਡੀ ਕੀਤੀ ਆ, ਤੁਸੀਂ ਵੀ ਜ਼ਰੂਰ ਜਾਓ ਐਂਡ ਉਹਨਾਂ ਨਾਲ ਖੜੋ, ਪਲੀਜ਼ ਖੜੋ। ਅਸੀਂ ਵੀ ਖੜ੍ਹੇ ਹਾਂ, ਅਸੀਂ ਵੀ ਜਾਵਾਂਗੇ ਜਿੱਥੇ ਸਾਡੀ ਲੋੜ ਪਈ। ਜਿਵੇਂ ਸਾਡੇ ਨਾਲ ਉਹ ਸਾਕਸ਼ਾਤ ਰੱਬ ਵਾਂਗ ਖੜ੍ਹੇ ਨੇ, ਅਸੀਂ ਵੀ ਖੜਾਂਗੇ। ਤਾਂ ਮਤਲਬ ਸਭ ਨੂੰ ਇੱਕੋ ਹੀ ਮੈਸੇਜ ਆ ਕਿ ਤੁਸੀਂ ਜ਼ਰੂਰ ਉਹਨਾਂ ਨਾਲ ਖੜੋ।
ਕੀ ਇਹ ਗੱਲ ਹਜ਼ਮ ਆਉਂਦੀ ਹੈ ਕਿ bhana sidhu ਜਿਹੜਾ ਆਪਣੇ ਸੋਸ਼ਲ ਮੀਡੀਆ ਤੋਂ ਹੀ ਲੱਖਾਂ ਰੁਪਏ ਮਹੀਨੇ ਦੇ ਕਮਾ ਲੈਂਦਾ, ਉਹ ਕਿਸ ਤੋਂ ਦਸ ਹਜ਼ਾਰ ਰੁਪਇਆ ਮੰਗੇਗਾ? ਜਿਨ੍ਹਾਂ ਦੇ ਪੰਜ ਪੰਜ ਦਸ ਦਸ ਲੱਖ ਦੀ ਅਮਾਉਂਟ ਆ, ਜਿਨ੍ਹਾਂ ਤੋਂ ਵੀ ਦਸ ਦਸ ਹਜ਼ਾਰ ਰੁਪਇਆ ਇਹ ਕਹਿੰਦੇ ਸਾਨੂੰ ਕਹਿੰਦਾ ਤਾਂ ਅਸੀਂ ਹੱਸ ਕੇ ਦੇਣੇ ਸੀ, ਪਰ ਇਹ ਗੱਲ ਹਜ਼ਮ ਨਹੀਂ ਆਉਂਦੀ ਕਿ bhana sidhu ਕਿਸੇ ਤੋਂ ਦਸ ਹਜ਼ਾਰ ਰੁਪਇਆ ਇਸ ਤਰੀਕੇ ਧਮਕਾ ਕੇ ਮੰਗ ਸਕਦਾ। ਕੀ ਵਾਕਈ ਉਹਨੇ ਮੰਗੇ ਨੇ ਜਾਂ ਇੰਟੈਂਸ਼ਨ ਹੋਰ ਆ, ਜਾਂ ਭਾਨੇ ਸਿੱਧੂ ਦੀ ਤੁਸੀਂ ਆਵਾਜ਼ ਦੱਬਣੀ ਆ ਜਾਂ ਉਹਨੂੰ ਚੁੱਪ ਕਰਾਉਣਾ? ਕਿਉਂਕਿ ਇਹ ਧੰਦਾ ਕਰੋੜਾਂ ਰੁਪਈਆਂ ਦਾ, ਇਹ ਇਕੱਲਾ ਏਜੰਟਾਂ ਤੱਕ ਹੀ ਸੀਮਿਤ ਨਹੀਂ ਰਹਿੰਦਾ, ਇਹ ਕਿੱਥੇ ਕਿੱਥੇ ਜਾਂਦਾ ਇਹ ਸਭ ਨੂੰ ਪਤਾ। ਜਿਹੜੇ ਲੋਕ ਇਹ ਵੀ ਕਹਿੰਦੇ ਨੇ ਕਿ ਉਹਦਾ ਤੌਰ ਤਰੀਕਾ ਨਹੀਂ ਗੱਲਬਾਤ ਕਰਨ ਦਾ ਸਹੀ, ਉਹ ਤਮੀਜ਼ ਨਾਲ ਗੱਲ ਨਹੀਂ ਕਰਦਾ, ਤਾਂ ਫਿਰ ਭਾਈ ਜਿਹੜੇ ਤਮੀਜ਼ ਨਾਲ ਗੱਲ ਕਰਦੇ ਨੇ, ਤੁਹਾਡਾ ਪ੍ਰਸ਼ਾਸਨ ਆ, ਤੁਹਾਡੇ ਲੀਡਰ ਨੇ ਜਿਨ੍ਹਾਂ ਨੂੰ ਤੁਸੀਂ ਚੁਣਦੇ ਹੋ, ਜਿਹੜੇ ਤਮੀਜ਼ ਨਾਲ ਗੱਲ ਕਰਦੇ ਨੇ, ਅੱਜ ਤੱਕ ਉਹਨਾਂ ਨੇ ਕਿੰਨੇ ਕੁ ਪੈਸੇ ਵਾਪਸ ਕਰਾਤੇ ਇਹਨਾਂ ਠੱਗਾਂ ਤੋਂ? ਉਹਨਾਂ ਨੇ ਤਮੀਜ਼ ਵਾਲਿਆਂ ਨੇ ਕਿੰਨੇ ਕੁ ਪੈਸੇ ਵਾਪਸ ਕਰਵਾਤੇ ਅੱਜ ਤੱਕ? ਤਾਂ ਇਹੀ ਕਹਾਂਗੇ ਕਿ ਦੇਖਿਆ ਕਰੋ, ਲੜਨ ਵਾਲੇ ਬੰਦਿਆਂ ਦੇ ਨਾਲ ਖੜਿਆ ਕਰੋ ਜਿਹੜੇ ਸਹੀ ਬੰਦੇ ਨੇ।
ਤੁਸੀਂ ਜੁੜੇ ਹੋ ਅੱਖਰ ਦੇ ਨਾਲ ਤੇ ਮੈਂ ਹਾਂ ਗਗਨਦੀਪ ਰਟੌਲ। bhana sidhu ਉਹ ਨੌਜਵਾਨ ਜਿਸਨੇ ਕੁਝ ਕੁ ਟਰੈਵਲ ਏਜੰਟਾਂ ਦੇ ਖਿਲਾਫ ਲੜਾਈ ਦਾ ਬੀੜਾ ਚੁੱਕਿਆ ਹੋਇਆ ਸੀ ਤੇ ਪਿਛਲੇ ਦਿਨੀ ਉਸ ਤੇ ਇੱਕ ਪਰਚਾ ਕਰਕੇ ਪੁਲਿਸ ਨੇ ਉਸ ਨੂੰ ਗ੍ਰਿਫਤਾਰ ਕੀਤਾ ਸੀ। ਤਾਂ ਭਾਨੇ ਦੀ ਗ੍ਰਿਫਤਾਰੀ ਤੋਂ ਬਾਅਦ ਉਹ ਬਹੁਤ ਲੋਕ ਉਹ ਸਾਹਮਣੇ ਆ ਰਹੇ ਨੇ ਜੋ ਕਹਿ ਰਹੇ ਨੇ ਕਿ bhana sidhu ਤੇ ਲਾਏ ਇਲਜ਼ਾਮ ਸਹੀ ਨਹੀਂ ਲੱਗਦੇ। ਹਾਲਾਂਕਿ ਅਦਾਲਤ ਦੇ ਵਿੱਚ ਸਾਬਤ ਹੋਣਾ ਕਿ ਇਲਜ਼ਾਮ ਸਹੀ ਨੇ ਜਾਂ ਝੂਠੇ ਨੇ, ਪਰ ਉਹ ਲੋਕ ਸਾਹਮਣੇ ਆ ਰਹੇ ਨੇ ਕਿ ਦਸ ਹਜ਼ਾਰ ਰੁਪਏ ਦਾ ਇਲਜ਼ਾਮ ਭਾਨੇ ਤੇ ਸਹੀ ਇਸ ਕਰਕੇ ਨਹੀਂ ਲੱਗ ਰਿਹਾ ਕਿ ਉਹਨੇ ਲੋਕਾਂ ਦੇ ਕਰੋੜਾਂ ਰੁਪਏ ਵਾਪਸ ਕਰਵਾਏ ਆ। ਤਾਂ ਉਹ ਲੋਕ ਵੀ ਸਾਹਮਣੇ ਆ ਰਹੇ ਨੇ ਜਿਨ੍ਹਾਂ ਦੇ ਪੈਸੇ ਏਜੰਟਾਂ ਕੋਲੇ ਫਸੇ ਹੋਏ ਸੀ ਤੇ ਉਹਨਾਂ ਦੇ ਪੈਸੇ bhana sidhu ਨੇ ਵਾਪਸ ਉਹਨਾਂ ਦੇ ਕਰਵਾਏ ਸੀ। ਤਾਂ ਮੇਰੇ ਨਾਲ ਅੱਜ ਰਮਨ ਨੇ, ਮਾਨਸਾ ਤੋਂ ਨੇ ਰਮਨ। ਰਮਨ ਵੀ ਇਸੇ ਤਰ੍ਹਾਂ ਸਾਲ ਕੁ ਪਹਿਲਾਂ ਕਿਸੇ ਏਜੰਟ ਕੋਲੇ ਚੰਡੀਗੜ੍ਹ ਦੇ ਵਿੱਚ ਪੈਸੇ ਇਹਨਾਂ ਦੇ ਫਸ ਗਏ ਸੀ, ਵੀਜ਼ੇ ਦੇ ਨਾਂ ਤੇ ਪੈਸੇ ਲਏ ਤੇ ਬਾਅਦ ਦੇ ਵਿੱਚ ਵੀਜ਼ਾ ਜਦੋਂ ਰਿਫਿਊਜ਼ ਹੋਇਆ ਤਾਂ ਪੈਸੇ ਦੇਣ ਤੋਂ ਇਨਕਾਰੀ ਹੋ ਗਏ, ਤੇ ਜਿਸ ਤੋਂ ਬਾਅਦ ਇਹ ਭਾਨੇ ਕੋਲੇ ਜਾਂਦੇ ਨੇ ਤਾਂ ਇਹਨਾਂ ਦੇ ਪੈਸੇ ਆ ਜਿਹੜੇ ਵਾਪਸ ਮਿਲ ਜਾਂਦੇ ਨੇ। ਤਾਂ ਗੱਲਬਾਤ ਰਮਨ ਦੇ ਨਾਲ ਕਰਾਂਗੇ। ਰਮਨ, ਸਵਾਗਤ ਹੈ ਤੁਹਾਡਾ ਕਰ
ਸਤਿ ਸ਼੍ਰੀ ਅਕਾਲ ਜੀ, ਮੈਂ ਰਮਨਦੀਪ ਕੌਰ ਐਂਡ ਮੈਂ ਮਾਨਸਾ ਤੋਂ ਹਾਂ।
ਜੀ। ਅੱਛਾ ਰਮਨ, ਤੁਹਾਡੀ ਕਹਾਣੀ ਦੱਸੋ, ਤੁਸੀਂ ਪਹਿਲਾਂ ਜਦੋਂ ਕਿਸੇ ਏਜੰਟ ਕੋਲੇ ਪੈਸੇ ਦਿੱਤੇ ਤਾਂ ਕਿਹੜਾ ਵੀਜ਼ਾ ਸੀ ਤੁਹਾਡੀ, ਤੁਹਾਡਾ ਕਿੰਨੇ ਪੈਸੇ ਸੀ ਤਾਂ ਕਿਵੇਂ ਤੁਸੀਂ ਉਹ ਝਾਂਸੇ ਚ ਆਏ?
ਜੀ, ਇਸ ਤੋਂ ਦੱਸਣ ਤੋਂ ਪਹਿਲਾਂ ਮੈਂ thanks ਕਰਦੀ ਹਾਂ ਭਾਨੇ ਵੀਰੇ ਦਾ, ਜਿਨ੍ਹਾਂ ਦੇ ਮਤਲਬ ਇੱਕ ਫੋਨ 'ਤੇ ਸਾਡੇ ਸਾਰੇ ਪੈਸੇ ਵਾਪਸ ਆਏ ਐਂਡ ਜੋ ਇਲਜ਼ਾਮ ਉਹਨਾਂ 'ਤੇ ਲੱਗ ਰਿਹਾ ਐਂਡ ਮੈਂ ਕੋਈ ਕੈਮਰੇ ਆ ਕਿ ਮੈਂ ਉਸ ਅੱਗੇ ਨਹੀਂ ਕਹਿ ਰਹੀ, ਐਂਡ ਰੀਅਲੀ ਮੈਂ ਥੈਂਕਫੁਲ ਹਾਂ ਉਹਨਾਂ ਦਾ ਕਿ ਉਹਨਾਂ ਦੀ ਵਜ੍ਹਾ ਕਰਕੇ ਸਾਡੇ ਪੈਸੇ ਵਾਪਸ ਆਏ ਉਹਨਾਂ ਦੇ ਇੱਕ ਫੋਨ 'ਤੇ। ਐਂਡ ਅਸੀਂ ਮੈਂ ਮੈਂ ਅਸੀਂ ਮੰਨ ਹੀ ਨਹੀਂ ਸਕਦੇ ਕਿ ਉਹ ਦਸ ਹਜ਼ਾਰ ਦਾ ਘਪਲਾ ਜਾਂ ਕੁਛ ਵੀ ਉਹਨਾਂ ਨੇ ਜੋ ਮਤਲਬ ਉਹਨਾਂ 'ਤੇ ਇਲਜ਼ਾਮ ਲਗਾਏ ਜਾ ਰਹੇ immigration ਵੱਲੋਂ ਕਿ ਉਹਨਾਂ ਨੇ ਲਏ ਆ। ਈਵਨ ਜੇ ਉਹ ਸਾਨੂੰ ਵੀ ਕਹਿੰਦੇ ਨਾ ਦਸ ਹਜ਼ਾਰ ਰੁਪਇਆ ਸਾਨੂੰ ਦੇ ਦਿਓ ਪਰ ਕੇਸ ਦੇ, ਅਸੀਂ ਵੀ ਖੁਸ਼ੀ ਖੁਸ਼ੀ ਦਿੰਦੇ। ਤਾਂ ਅਸੀਂ ਹੈਰਾਨ ਆ ਇਸ ਚੀਜ਼ ਤੋਂ, ਮੈਂ ਅਸੀਂ ਮੰਨ ਹੀ ਨਹੀਂ ਸਕਦੇ because ਇਹ ਤਾਂ ਰੀਤ ਹੀ ਹੋ ਹੋ ਚੁੱਕੀ ਆ ਦੁਨੀਆ ਦੀ, ਹੈ ਨਾ, ਕਿ ਅੱਛੇ ਇਨਸਾਨ ਨੂੰ ਤਾਂ ਦੁਨੀਆ ਜੀਣ ਹੀ ਨਹੀਂ ਦਿੰਦੀ। ਸੋ ਮੇਰਾ ਕੇਸ ਸੀਗਾ ਚੰਡੀਗੜ੍ਹ ਚੌਂਤੀ ਸੈਕਟਰ ਦੇ ਵਿੱਚ। ਮੇਰੇ ਫਰੈਂਡ ਮੇਰੀ ਫਰੈਂਡਸ ਨੇ ਦੋ ਮੈਨੂੰ ਰਿਕਮੈਂਡ ਕੀਤਾ ਸੀਗਾ ਕਿ ਟੂਰਿਸਟ ਵੀਜ਼ਾ ਅਪਲਾਈ ਕਰਨਾ, ਹੈ ਨਾ। ਤਾਂ ਅਸੀਂ ਗਏ, ਉਹਨਾਂ ਦੀ ਬ੍ਰਾਂਚਿਸ ਆ ਚੰਡੀਗੜ੍ਹ ਦੇ ਵਿੱਚ ਹੀ ਆ। ਅਸੀਂ ਉੱਥੇ ਗਏ, ਟੂਰਿਸਟ ਵੀਜ਼ਾ ਅਪਲਾਈ ਕੀਤਾ, ਬਹੁਤ ਚੰਗੇ ਤਰੀਕੇ ਨਾਲ ਸਟਾਰਟਿੰਗ 'ਤੇ ਉਹਨਾਂ ਨੇ ਸਾਨੂੰ ਡੀਲ ਕੀਤਾ। ਉਸ ਤੋਂ ਬਾਅਦ ਜਦੋਂ ਸਾਡੇ ਪੈਸੇ, ਮਤਲਬ ਮੈਂ ਹਾਫ ਹਾਫ ਕਰਕੇ ਦਿੱਤੇ ਸੀ, ਜਦੋਂ ਜਿੰਨਾ ਚਿਰ ਮੇਰੇ ਪੂਰੀ ਅਮਾਊਂਟ ਨਹੀਂ ਗਈ, ਉਹਨਾਂ ਨੇ ਬਹੁਤ ਚੰਗੇ ਤਰੀਕੇ ਨਾਲ ਡੀਲ ਡੀਲ ਕੀਤਾ ਅਤੇ ਮਤਲਬ ਸਾਰੇ ਪੈਸੇ ਜਦੋਂ ਲੈ ਲਏ, ਮਤਲਬ ਇੱਕੋ ਦਮ ਇੰਨਾ ਕੁ ਬਦਲ ਗਏ, ਮਤਲਬ ਕੇਸ ਲੱਗਿਆ ਚਲੋ ਟੂਰਿਸਟ, ਜਦੋਂ ਰਿਫਿਊਜ਼ਲ ਆ ਗਈ, ਮਤਲਬ ਇੱਕੋ ਦਮ ਚੇਂਜ ਹੋ ਗਏ। ਫਿਰ ਸਾਨੂੰ ਸੀਗਾ ਕਿ ਟੈਨਸ਼ਨ ਸੀਗੀ ਪੈਸੇ ਵਾਪਸ ਕਿਵੇਂ ਆਉਣਗੇ, ਹੈ ਨਾ। ਤਾਂ ਉਹਨਾਂ ਨੇ ਸਾਨੂੰ ਪਹਿਲਾਂ ਨਹੀਂ ਸੀ ਦੱਸਿਆ ਵੀ ਤੁਹਾਡੇ ਜਿਹੜੇ ਮੇਰਾ ਤਿੰਨ ਲੱਖ ਰੁਪਈਆ ਸੀ, ਤਿੰਨ ਲੱਖ ਸਮਥਿੰਗ ਕੁਛ ਸੀਗਾ, ਉਹਨਾਂ ਨੇ ਕਿਹਾ ਕਿ ਪੱਚੀ ਪਰਸੈਂਟ ਕੱਟ ਕੇ ਦੇਵਾਂਗੇ। ਆ ਇਹ ਇਹ ਬਾਅਦ ਦੀਆਂ ਗੱਲਾਂ ਨੇ, ਸਾਨੂੰ ਪਹਿਲਾਂ ਨਹੀਂ ਇਹ ਚੀਜ਼ ਦੱਸੀ। ਤਾਂ ਮੈਨੂੰ ਬਹੁਤ ਟੈਨਸ਼ਨ ਸੀਗੀ ਕਿ ਇਹ ਕੀ ਹੋ ਗਿਆ, ਹੈ ਨਾ। ਤਾਂ ਮੈਂ ਜਿਨ੍ਹਾਂ ਨੇ ਮੈਨੂੰ ਰਿਕਮੈਂਡ ਕੀਤਾ ਸੀਗਾ ਕਿ ਆਪਾਂ ਮਤਲਬ ਉੱਥੇ ਵੀਜ਼ਾ ਅਪਲਾਈ ਕਰੋ, ਤਾਂ ਉਹਨਾਂ ਨਾਲ ਮੈਂ ਗੱਲ ਕੀਤੀ ਤਾਂ ਉਹਨਾਂ ਨੇ ਮੈਨੂੰ ਕਿਹਾ ਕਿ ਆਪਾਂ ਭਾਨੇ ਸਿੱਧੂ ਕੋਲ ਚੱਲਦੇ ਹਾਂ ਵੀ ਆਪਣੇ ਪੈਸੇ ਨਿਕਲੇ ਆਉਣਗੇ। ਮੈਨੂੰ ਯਕੀਨ ਨਹੀਂ ਸੀ, ਸੱਚ ਪੁੱਛੋ ਮੈਨੂੰ ਯਕੀਨ ਨਹੀਂ ਸੀ ਵੀ ਯਾਰ ਇੱਦਾਂ ਕੌਣ ਕਢਾ ਦੂਗਾ, because ਉਹਨਾਂ ਦਾ ਕੌਨਫੀਡੈਂਸ ਬਹੁਤ ਹਾਈ ਲੈਵਲ 'ਤੇ ਸੀਗਾ। ਬਿਲਕੁਲ, ਉਹ ਕਹਿੰਦੇ ਸੀ ਵੀ ਜਿਹੜਾ ਤੁਹਾਡੇ ਤੋਂ ਕੁਛ ਹੋ ਸਕਦਾ ਨਾ ਤੁਸੀਂ ਉਹ ਕਰ ਲਓ, ਮਤਲਬ ਇਨਡਾਇਰੈਕਟਲੀ ਵੇ ਨਾਲ ਤਾਂ ਉਹ ਕਹਿ ਰਹੇ ਸੀ ਵੀ ਚਾਹੇ ਤੁਸੀਂ ਕੇਸ ਕਰ ਦਿਓ, ਚਾਹੇ ਕੁਛ ਵੀ ਕਰ ਦਿਓ, ਜਿੰਨਾ ਅਸੀਂ ਪੈਸੇ ਦੇਣੇ ਆ ਤੁਹਾਨੂੰ ਅਸੀਂ ਉਨੇ ਹੀ ਦੇਵਾਂਗੇ। ਤਿੰਨ ਲੱਖ 'ਚੋਂ ਸਿਰਫ ਉਹ ਮਤਲਬ ਮੇਬੀ ਨੱਬੇ ਕੁ ਹਜ਼ਾਰ ਕਹਿ ਰਹੇ ਸੀ ਵੀ ਅਸੀਂ ਸਾਰਾ ਕੱਟ ਕਟਾ ਕੇ, ਸਾਡੀ ਫੀਸ ਹੈ, ਸਾਡੀ ਜੋ ਵੀ ਫੀਸ ਬਣਦੀ ਆ, ਅਸੀਂ ਉਹ ਕੱਟ ਕਟਾ ਕੇ ਤੁਹਾਨੂੰ ਨੱਬੇ ਕੁ ਹਜ਼ਾਰ ਦੇ ਸਕਦੇ ਹਾਂ। ਤਾਂ ਮਤਲਬ ਉਹ ਬਹੁਤ ਹੀ ਜ਼ਿਆਦਾ ਹੈ ਨਾ।
ਪੂਰਾ ਤਿੰਨ ਲੱਖ ਦਿੱਤਾ ਸੀ ਤੁਸੀਂ?
ਪੂਰਾ ਤਿੰਨ ਲੱਖ ਰੁਪਏ ਦਿੱਤਾ ਸੀ ਅਤੇ ਉਹ 'ਚੋਂ ਕਹਿ ਰਹੇ ਸੀ ਅਸੀਂ ਨੱਬੇ ਕੁ ਹਜ਼ਾਰ ਦੇਵਾਂਗੇ। ਤਾਂ ਮੈਨੂੰ ਉਹਨਾਂ ਦਾ ਫੋਨ ਆਇਆ ਕਿ ਮਤਲਬ ਆਪਾਂ ਭਾਨੇ ਸਿੱਧੂ ਕੋਲ ਜਾ ਕੇ ਆਉਂਦੇ ਹਾਂ। ਤਾਂ ਅਸੀਂ ਬੁੱਧਵਾਰ ਨੂੰ I think ਗਏ ਸੀ। ਬਹੁਤ ਜ਼ਿਆਦਾ ਬਹੁਤ ਜ਼ਿਆਦਾ ਲੋਕ ਸੀ ਉੱਥੇ, ਲੋਕ ਓਬਵੀਅਸਲੀ ਉੱਥੇ ਇਕੱਠ ਸੀਗਾ ਬਹੁਤ ਜ਼ਿਆਦਾ, ਯਕੀਨਨ ਲੋਕ ਸੀ ਬਹੁਤ ਜ਼ਿਆਦਾ। ਜਦੋਂ ਸਾਨੂੰ ਉਹਨਾਂ ਨੇ ਦੇਖਿਆ, ਮਤਲਬ ਅਸੀਂ ਐਂਟਰ ਕੀਤੇ, ਪਹਿਲਾਂ ਮੈਂ ਆਪਦੇ ਫਰੈਂਡ ਨੂੰ ਮੈਂ ਕਿਹਾ ਯਾਰ ਇੱਥੇ ਕੁਛ ਨਹੀਂ ਬਣਨ ਲੱਗਿਆ, ਇੰਨੇ ਲੋਕ ਆ ਵੀ ਆਪਣੀ ਕਿੱਥਾਂ ਕਿੱਦਾਂ ਸੁਣਵਾਈ ਹੋਊਗੀ। ਤੁਸੀਂ ਯਕੀਨ ਮੰਨਿਓ, ਮਤਲਬ ਸਾਨੂੰ ਦੋ ਮਿੰਟ ਵੀ, ਅਸੀਂ ਪੰਜ ਮਿੰਟ ਵੀ ਹਾਰਡ ਮਸਾਂ ਖੜ੍ਹੇ ਹੋਵਾਂਗੇ, ਉਹ ਵੀ ਅਸੀਂ ਮਾਹੌਲ ਦੇਖ ਰਹੇ ਸੀ। ਜਦੋਂ ਹੀ ਭਾਨਾ ਵੀਰਾ, ਇੱਕ ਉਹਨਾਂ ਦੀ ਮੀਟਿੰਗ ਜਿਹੀ ਹੋ ਰਹੀ ਸੀ, ਉੱਥੋਂ ਖੜ੍ਹੇ ਹੋ ਕੇ ਆਏ ਤਾਂ ਸਾਨੂੰ ਦੇਖਿਆ ਤਾਂ ਉਹ ਕਹਿੰਦੇ ਵੀ ਪਹਿਲਾਂ ਕੁੜੀਆਂ ਨੂੰ ਬੁਲਾਓ, ਵੀ ਇੱਥੇ ਕੁੜੀਆਂ ਨਹੀਂ ਖੜ੍ਹਨਗੀਆਂ, ਜਿਹੜਾ ਵੀ ਉਹਨਾਂ ਦਾ ਮਸਲਾ ਸੀ ਉਹ ਹੱਲ ਕਰੋ ਪਹਿਲਾਂ, ਜੋ ਵੀ ਇਹਨਾਂ ਦੀ ਸੁਣੋ। ਇੱਕ ਮਿੰਟ ਦੇ ਵਿੱਚ ਸਾਡੀ ਗੱਲ ਸੁਣ ਕੇ ਅਤੇ ਆਪਣੇ ਬ੍ਰਦਰ ਨੂੰ ਕਿਹਾ ਕਿ ਅਮਨ ਇਹ ਤੂੰ ਫੋਨ ਕਰ ਅਤੇ ਜੋ ਵੀ ਇਹਨਾਂ ਦਾ ਮਸਲਾ ਹੱਲ ਕਰਾ। ਇੱਕ ਮਿੰਟ ਉਹਨਾਂ ਨੇ ਫੋਨ ਕੀਤਾ ਕਿ ਅਮਨੇ ਵੀਰੇ ਨੇ ਫੋਨ ਕੀਤਾ ਕਿ ਇੱਦਾਂ ਦਾ ਕਰਕੇ ਜੋ ਵੀ ਮਤਲਬ ਉੱਥੇ immigration 'ਚ ਫੋਨ ਕੀਤਾ ਵੀ ਜੋ ਵੀ ਇਹਨਾਂ ਦੇ ਪੈਸੇ ਆ ਤੁਸੀਂ ਵਾਪਿਸ ਕਰੋ। ਅਸੀਂ ਨਾਲ ਦੀ ਨਾਲ ਹੀ ਉਹਨਾਂ ਨੇ ਸਾਨੂੰ ਕਿਹਾ ਵੀ ਹੁਣੇ ਜਾਓ immigration. ਅਸੀਂ ਮਤਲਬ ਉੱਥੋਂ ਕੋਟ ਧੂਨਾ ਤੋਂ ਅਸੀਂ ਗਏ ਸਿੱਧਾ ਚੰਡੀਗੜ੍ਹ।
ਨਹੀਂ ਨਹੀਂ, ਉਹ ਜਦੋਂ bhana sidhu ਫੋਨ ਕਰਦਾ, ਤੁਸੀਂ ਦੇਖਿਆ, ਅਸੀਂ ਵੀ ਦੇਖਿਆ ਵੀਡੀਓਜ਼, ਤੁਸੀਂ ਖੈਰ ਜਾ ਕੇ ਆਏ ਉੱਥੇ, ਉਹਦਾ ਫੋਨ ਸਪੀਕਰ ਤੇ ਹੁੰਦਾ, ਤਾਂ ਤੁਸੀਂ ਉਹ ਗੱਲਬਾਤ ਸੁਣੀ ਹੋਣੀ ਏਜੰਟ ਦੇ ਨਾਲ ਭਾਨੇ ਸਿੱਧੂ ਦੀ, ਤਾਂ ਏਜੰਟ ਨੇ ਕੀ ਕਿਹਾ ਭਾਨੇ ਨੂੰ?
ਈਵਨ ਸਾਡਾ ਕੇਸ ਤਾਂ ਵੱਖਰਾ ਸੀ, ਕਿਸੇ ਦੇ ਦਾ ਪਤਾ ਨਹੀਂ ਵੀਹ ਪੱਚੀ ਲੱਖ ਰੁਪਇਆ ਫਸਿਆ ਹੋਇਆ ਸੀ, ਤਾਂ ਉਹ ਬੰਦਾ ਨਾ ਰੋ ਰਿਹਾ ਸੀ, ਥੋੜ੍ਹੀ ਏਜ ਦਾ ਸੀਗਾ ਉਹ, ਅਤੇ ਉਹ ਕਹਿ ਰਿਹਾ ਸੀ ਵੀ ਮੇਰਾ ਪੱਚੀ ਲੱਖ ਰੁਪਈਆ, ਅਤੇ ਪੱਚੀ ਲੱਖ 'ਚੋਂ ਲੱਖ ਰੁਪਈਆ ਓਨਲੀ ਵਾਪਿਸ ਕਰਨ ਲਈ ਕਹਿ ਰਹੇ ਨੇ। ਅਸੀਂ ਹੈਰਾਨ ਸੀ ਵੀ ਸਾਡਾ ਕੇਸ ਤਾਂ ਚਲੋ ਐਡਾ ਵੱਡਾ ਨਹੀਂ, ਪਰ ਇੰਨੇ ਇੰਨੇ ਕੇਸ ਆਏ ਹੋਏ ਸੀ, ਜ਼ਿਆਦਾ ਕੇਸ ਤਾਂ ਉੱਥੇ immigration ਦੇ ਸੀ। ਅਸੀਂ ਖੁਦ ਹੈਰਾਨ ਸੀ ਵੀ ਕਿੰਨੇ ਲੋਕ ਝਾਂਸੇ ਦੇ ਵਿੱਚ ਫਸੇ ਹੋਏ ਆ। ਤਾਂ ਮਤਲਬ ਉਹ ਸਾਡੇ ਲਈ ਸੱਚੀ ਪੁੱਛੋ, ਕਹਿੰਦੇ ਨਾ ਇਨਸਾਨਾਂ ਵਿੱਚ ਰੱਬ ਵੱਸਦਾ, ਤਾਂ ਉਹ ਰੱਬ ਅਸੀਂ ਦੇਖਿਆ ਆ, ਉਹ ਭਾਨੇ ਵੀਰੇ ਵਿੱਚ ਅਸੀਂ ਰੱਬ ਦੇਖਿਆ ਵਾਕਈ। ਤਾਂ ਮਤਲਬ ਇੱਕ ਉਹਨਾਂ ਨੇ ਸਪੀਕਰ 'ਤੇ ਫੋਨ ਲਾਇਆ, ਕਿਹਾ ਵੀ ਇਹ ਰਮਨ ਨਾਮ ਦਾ, ਸਾਡੇ ਦੋ ਕੇਸ ਹੋਰ ਸੀਗੇ, ਵੀ ਰਮਨ ਨਾਮ ਦਾ ਇਹਦੇ 'ਤੇ ਪੈਸੇ ਆਏ ਹੋਏ ਆ, ਜਿੰਨੇ ਦੇ ਇਹਨਾਂ ਦੇ ਪੈਸੇ ਬਣਦੇ ਆ, ਜੋ ਤੁਹਾਡਾ ਖਰਚਾ ਉਹ ਕੱਟ ਕੇ, ਵੀ ਤੁਹਾਨੂੰ ਅਸੀਂ ਇਹ ਨਹੀਂ ਕਹਿੰਦੇ ਵੀ ਤੁਸੀਂ ਆਪਦਾ ਨਾ ਖਰਚਾ ਕੱਟੋ, ਉਹ ਖਰਚਾ ਕੱਟ ਕੇ ਤੁਸੀਂ ਇਹਨਾਂ ਦੇ ਵਾਪਿਸ ਕਰੋ। ਤੁਸੀਂ ਯਕੀਨ ਮੰਨਿਓ ਇੱਕ ਫੋਨ ਦੇ ਵਿੱਚ ਹੀ ਮਤਲਬ ਉਹ ਜਮਾਂ ਢੈਲੇ ਹੋ ਗਏ ਸੀ। ਅਸੀਂ ਪਹੁੰਚੇ ਅਤੇ ਨਾਲ ਦੀ ਨਾਲ ਸਾਨੂੰ ਬਹੁਤ ਅੱਛੇ ਤਰੀਕੇ ਨਾਲ ਡੀਲ ਕੀਤਾ ਅਤੇ ਉਹਨਾਂ ਨੇ ਕਿਹਾ ਵੀ ਤੁਸੀਂ ਇਹ ਪਹਿਲਾਂ ਤਾਂ ਸਾਨੂੰ ਪੂਰਾ ਆਪਦੇ ਜਾਨ 'ਚ ਜਿਹੜਾ ਕੌਨਫੀਡੈਂਸ ਜਿਹਾ ਲੈ ਕੇ ਆਏ ਸੀ, ਐਜ਼ it is ਹੀ ਆਏ ਸੀ, ਤੁਸੀਂ ਇਹ ਨਾ ਸੋਚਿਓ ਕਹਿੰਦੇ ਵੀ ਅਸੀਂ ਭਾਨੇ ਤੋਂ ਡਰ ਗਏ। ਮੈਂ ਕਿਹਾ ਅਸੀਂ ਡਰਾਉਣ ਧਮਕਾਉਣ ਲਈ ਤਾਂ ਆਏ ਨਹੀਂ, ਨਾ ਹੀ ਤੁਹਾਨੂੰ ਉਹਨਾਂ ਨੇ ਕੋਈ ਧਮਕਾਇਆ ਆ, ਤੁਹਾਨੂੰ ਪਿਆਰ ਨਾਲ ਪੋਲਾਈਟ, ਈਵਨ ਸਾਨੂੰ ਇਹੀ ਕਿਹਾ ਸੀ ਵੀ ਤੁਸੀਂ ਉੱਥੇ ਜਾਣਾ, ਪੋਲਾਈਟ ਵੇ ਨਾਲ ਆਪਦੇ ਪੈਸੇ ਲੈਣੇ ਆ, ਹੋਰ ਤੁਸੀਂ ਦੂਜੀ ਕੋਈ ਗੱਲ ਹੀ ਨਹੀਂ ਕਰਨੀ। ਅਸੀਂ ਐਜ਼ it is ਹੀ ਕੀਤਾ। ਈਵਨ ਸਾਡੇ 'ਤੇ ਉਹ ਕੋਸ਼ਿਸ਼ ਕਰ ਰਹੇ ਸੀ, ਸਾਨੂੰ ਐਸੀਆਂ ਐਸੀਆਂ ਗੱਲਾਂ ਕਹਿ ਰਹੇ ਸੀ ਵੀ ਅਸੀਂ ਬੋਲੀਏ, ਤਾਂ ਅਸੀਂ ਇਹ ਕਹਿਣ ਜੋਗਰੇ ਹੋ ਜਾਈਏ, immigration ਬਾਰੇ ਇਹ ਕਹਿ ਰਹੇ ਸੀ ਵੀ ਬ- ਬਹੁਤ ਜ਼ਿਆਦਾ। ਪਰ ਅਸੀਂ ਸਾਰੇ ਹੀ ਜਿੰਨੇ ਵੀ ਅਸੀਂ ਗਏ ਸੀ, ਤਿੰਨ ਜਾਣੇ ਸੀ ਅਸੀਂ ਵੀ, ਅਸੀਂ ਆਰਾਮਦਾਨ ਨਾਲ ਬੈਠੇ ਰਹੇ ਤੇ ਮਤਲਬ ਪ੍ਰੋਪਰ ਤਰੀਕੇ ਨਾਲ ਅਸੀਂ ਪੈਸੇ ਲਏ। ਵੱਡੀ ਗੱਲ, ਸਾਡੇ ਜਿੰਨੇ ਪੈਸੇ ਮੁੜਨੇ ਸੀ ਸਾਡੇ, ਮਤਲਬ ਪ੍ਰੋਪਰ ਜਿੰਨੇ ਕਿ ਸਾਨੂੰ ਸਫੀਸ਼ੀਐਂਟ ਸੀਗੇ, ਓਨੇ ਮੁੜੇ ਆ। ਐਂਡ ਜਿੰਨਾ ਸਾਡਾ ਸਮਾਂ ਖਰਾਬ ਹੋਇਆ ਸੀ, ਉਹ ਕਹਿ ਰਹੇ ਸੀ ਵੀ ਤੁਹਾਨੂੰ ਅਸੀਂ ਪੱਚੀ ਦਿਨਾਂ ਦੇ ਵਿੱਚ ਵਿੱਚ ਪੈਸੇ ਵਾਪਸ ਕਰਾਂਗੇ, ਮਤਲਬ ਛੁੱਟੀਆਂ ਜੋ ਵੀ ਹੁੰਦੀਆਂ ਨੇ, ਹੌਲੀਡੇਜ਼ ਕੱਟ ਕੇ, ਪਰ ਉਹ ਵੀ ਸਾਨੂੰ ਇੰਸਟੈਂਟ ਚੈੱਕ ਮਿਲ ਗਏ ਸੀ ਐਂਡ ਬਹੁਤ ਘੱਟ ਸਮੇਂ ਵਿੱਚ ਸਾਡੇ ਚੈੱਕ ਵਾਪਸ ਆਇਆ। And thank you again, thank you ਭਾਨੇ ਵੀਰੇ ਦਾ ਕਿ ਉਹਨਾਂ ਦੀ ਬਦੌਲਤ ਹੀ ਇਹ ਸਭ ਹੋਇਆ, ਅਦਰਵਾਈਜ਼ ਇਹ ਪੋਸੀਬਲ ਨਹੀਂ ਸੀ। ਤੇ ਮੈਂ ਸਭ ਨੂੰ ਇਹੀ ਕਹਿਣਾ ਚਾਹੂੰਗੀ ਕਿ ਪਲੀਜ਼ ਇਹੋ ਜਿਹੇ ਲੋਕਾਂ ਦੀ ਹੈਲਪ ਕਰਿਆ ਕਰੋ। ਹੈਲਪ ਇਨ ਦਾ ਸੈਂਸ ਕਿ ਜੋ ਉਹ ਅੱਜ ਫੇਸ ਕਰ ਚੁੱਕੇ ਨੇ, ਜੇ ਅਸੀਂ ਨਹੀਂ ਖੜਾਂਗੇ ਤਾਂ ਕੋਈ ਨਹੀਂ ਖੜੂਗਾ। ਰੱਬ ਵਰਗੇ ਲੋਕਾਂ ਨੂੰ ਤੁਸੀਂ ਨਾ ਗਵਾਓ, ਨਾ ਗਵਾਓ, please request, humble request you.
ਅੱਛਾ ਰਮਨ, ਤੁਸੀਂ ਵੀ ਉੱਥੇ ਗਏ, ਬਹੁਤ ਲੋਕ ਹੁਣ ਇਸ ਤੇ ਗੱਲ ਕਰਦੇ ਨੇ ਕਿ ਭਾਨਾ ਕਰਦਾ ਤਾਂ ਜੋ ਠੀਕ ਆ, ਪਰ ਕੀ ਉਹਦਾ ਤੌਰ ਤਰੀਕਾ ਸਹੀ ਆ? ਤੁਸੀਂ ਵੀ ਉੱਥੇ ਗਏ, ਬਹੁਤ ਲੋਕ ਕਹਿੰਦੇ ਨੇ ਉਹ ਮਾੜਾ ਬੋਲਦਾ, ਉਹ ਰੁੱਖਾ ਬੋਲਦਾ, ਤਾਂ ਤਰੀਕਾ ਸਹੀ ਨਹੀਂ ਹੈ, ਤੇ ਉਹ ਤੇ ਤੁਸੀਂ ਕੀ ਕਹਿਣਾ ਫਿਰ?
ਦੇਖੋ, ਚੰਗੇ ਮੈਂ ਕਿਸੇ ਨੂੰ ਵੀ, ਅਸੀਂ ਵੀ ਪਹਿਲਾਂ ਕੋਸ਼ਿਸ਼ ਕੀਤੀ, ਅਸੀਂ ਪੋਲਾਈਟ ਵੇ ਨਾਲ ਘੱਟੋ ਘੱਟ ਵੀਹ ਤੀਹ ਵਾਰ ਗਏ ਵੀ ਸਾਡੇ ਪੈਸੇ ਵਾਪਸ ਕਰ ਦਿਓ, ਪਲੀਜ਼ ਸਾਡੇ ਪੈਸੇ ਵਾਪਸ ਕਰ ਦਿਓ, ਵੀ ਅਸੀਂ ਇਹ ਇੰਟਰਸਟ 'ਤੇ ਲੈ ਕੇ ਲਏ ਆ ਜਾਂ ਜੋ ਵੀ। ਪਰ ਉਹ ਬੰਦੇ ਨੇ ਇੱਕੋ ਹੀ ਫੋਨ ਕੀਤਾ। ਬੇਸ਼ੱਕ ਹੋ ਮਤਲਬ ਸਾਡੇ ਕੇਸ 'ਚ ਉਹਨਾਂ ਨੇ ਬਹੁਤ ਪੋਲਾਈਟ ਵੇ ਨਾਲ ਕੀਤਾ, ਪਰ ਹੋਰ ਕੇਸਾਂ 'ਚ ਪੋਲਾਈਟ ਵੇ ਨਾਲ ਕੋਈ ਸੁਣਦਾ ਹੀ ਨਹੀਂ। ਪੋਲਾਈਟ ਵੇ ਨਾਲ ਤਾਂ ਅਸੀਂ ਵੀ ਗਏ ਸੀ, ਅਸੀਂ ਆਪਣਾ ਸਮਾਂ ਸਾਰਾ ਕੰਮ ਕਾਰ ਛੱਡ ਕੇ ਅਸੀਂ ਡੇਲੀ ਸਾਡੇ ਗੇੜੇ ਲੱਗਦੇ ਰਹੇ ਸੀ। ਮਤਲਬ ਉਹਨਾਂ ਨੇ ਇੱਕ ਫੋਨ ਕੀਤਾ, ਇੱਕ ਫੋਨ 'ਚ ਹੀ ਸੁਣ ਲਿਆ, ਕਿਉਂਕਿ ਪਤਾ ਆ ਵੀ ਜੁੱਤੀ ਵਰੂਗੀ, ਰਾਈਟ? ਮਤਲਬ ਮੈਨੂੰ ਲੱਗਦਾ ਵੀ ਉਹ ਠੀਕ ਆ, ਕਿਉਂਕਿ ਪਿਆਰ ਨਾਲ ਅੱਜ ਕੱਲ੍ਹ ਕੋਈ ਵੀ ਨਹੀਂ ਸੁਣਦਾ, ਕੋਈ ਵੀ ਨਹੀਂ ਸੁਣਦਾ।
ਤੇ ਹੁਣ ਜਿਹੜੇ ਹੋਰ ਤੁਹਾਡੇ ਵਰਗੇ ਬਹੁਤ ਲੋਕ ਨੇ ਜਿਨ੍ਹਾਂ ਦੇ ਪੈਸੇ ਭਾਨੇ ਨੇ ਵਾਪਸ ਕਰਵਾਏ ਨੇ, ਤੇ ਪਹਿਲੀ ਗੱਲ ਤਾਂ ਜਿਸ ਤਰ੍ਹਾਂ ਤੁਸੀਂ ਦਸ ਹਜ਼ਾਰ ਵਾਲੇ ਇਲਜ਼ਾਮ ਤੇ ਗੱਲ ਕੀਤੀ ਕਿ ਇੱਕ ਏਜੰਟ ਬੀਬੀ ਨੇ ਜਿਹੜੀ ਨੇ ਸ਼ਿਕਾਇਤ ਕੀਤੀ ਆ, ਤਾਂ ਉਹਨਾਂ ਨੇ ਕਿਹਾ ਕਿ ਭਾਨੇ ਨੇ ਮੇਰੇ ਤੋਂ ਦਸ ਹਜ਼ਾਰ ਰੁਪਏ ਫੋਨ ਤੇ ਮੰਗਿਆ ਕਿ ਦਸ ਹਜ਼ਾਰ ਰੁਪਏ ਪਾਓ ਤਾਂ ਫਿਰ ਮੈਂ ਧਰਨਾ ਚੱਕਾਂਗਾ।
ਮੈਂ
ਪਹਿਲੀ ਗੱਲ ਤਾਂ ਉਹ, ਤੇ ਦੂਜੀ ਗੱਲ ਇਹ ਹੈ ਵੀ ਜਿਨ੍ਹਾਂ ਦਾ ਹੁਣ ਤੁਹਾਡੇ ਵਰਗਿਆਂ ਦਾ ਲੱਖਾਂ ਦਾ ਫਾਇਦਾ ਭਾਨੇ ਸਿੱਧੂ ਨੇ ਕੀਤਾ, ਕੀ ਹੁਣ ਉਹ ਨਾਲ ਉਹਦੇ ਡਟ ਕੇ ਖੜਨਗੇ ਜਿਸ ਤਰ੍ਹਾਂ ਉਹ ਤੁਹਾਡੇ ਲਈ ਖੜਿਆ?
ਬਿਲਕੁਲ ਬਿਲਕੁਲ ਖੜਨਾ ਚਾਹੀਦਾ ਹੈ, because ਅਸੀਂ ਤਾਂ ਤਿੰਨ ਜਾਣੇ ਸੀ, ਹੋਰ ਵੀ ਉੱਥੇ ਬਹੁਤ ਕੇਸ ਸੀ, ਸਭ ਨੂੰ ਖੜਨਾ ਚਾਹੀਦਾ। ਮੈਂ ਹੈਰਾਨ ਆ ਵੀ ਤੁਸੀਂ ਇੱਦਾਂ ਦੇ ਲੋਕਾਂ 'ਤੇ ਵੀ ਕੇਸ ਕਰ ਸਕਦੇ ਹੋ ਜਿਨ੍ਹਾਂ 'ਤੇ ਤੁਹਾਨੂੰ ਕਰਨਾ ਚਾਹੀਦਾ, ਜਿਹੜੇ ਫਰੋਡ ਕਰ ਰਹੇ ਨੇ ਇਮੀਗ੍ਰੇਸ਼ਨ ਵਾਲੇ। ਮਤਲਬ ਮੈਨੂੰ ਲੱਗਦਾ ਕਿ ਦੋ ਤਿੰਨ ਹੀ ਆਫਿਸ ਜਿਹੜੇ ਹੋਣਗੇ ਵੀ ਸਹੀ ਤਰੀਕੇ ਨਾਲ ਮਤਲਬ ਇਹ ਇਹ ਚੀਜ਼ਾਂ ਚੱਲਦੀਆਂ ਹੋਣੀਆਂ।
ਇੱਕ ਸ਼ਹਿਰ 'ਚ ਦੋ ਚਾਰ ਹੋ ਸਕਦਾ ਸਹੀ ਹੁਣ।
ਬਿਲਕੁਲ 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 ਇੰਨਾ ਮਤਲਬ ਇੱਦਾਂ ਦੇ ਲੋਕਾਂ 'ਤੇ ਵੀ ਕੇਸ ਹੋ ਸਕਦੇ ਆ। ਮੈਂ ਹੈਰਾਨ ਆ, ਮਤਲਬ ਦਸ ਹਜ਼ਾਰ ਮਤਲਬ ਬਹੁਤ ਘਟੀਆ ਕੰਮ ਹੈ, ਸੀਰੀਅਸਲੀ ਬਹੁਤ ਘਟੀਆ ਕੰਮ।
ਤੇ ਉਹਨਾਂ ਲੋਕਾਂ ਨੂੰ ਤੁਹਾਡਾ ਕੀ ਸੁਨੇਹਾ ਹੁਣ ਜਿਹੜੇ ਤੁਹਾਡੇ ਨਾਲ ਦੇ?
ਮੈਂ ਤਾਂ ਇਹੀ ਕਹੂੰਗੀ, ਪਹਿਲਾਂ ਤਾਂ ਆਪਣਾ ਜਿੰਨਾ ਹੋ ਸਕਦਾ ਤੁਸੀਂ ਇੰਡੀਆ ਦੇ ਵਿੱਚ ਹੀ ਦੇਖੋ ਸਾਰਾ ਕੁਛ, ਹੈ ਨਾ, because fraud ਬਹੁਤ ਚੱਲ ਰਿਹਾ ਆ। ਅਤੇ ਦੂਜੀ ਗੱਲ, ਜੇ ਕਿਸੇ ਦੇ ਵੀ ਪੈਸੇ ਫਸੇ ਆ, ਸਾਡੇ ਨਿਕਲੇ ਆ, ਹੈ ਨਾ, ਅਤੇ ਮੈਂ ਤਾਂ ਇਹੀ ਮੈਸੇਜ ਦੇਣਾ ਚਾਹੂੰਗੀ ਵੀ ਕਿਸੇ ਦੇ ਵੀ ਪੈਸੇ ਫਸੇ ਆ, ਤੁਸੀਂ ਜ਼ਰੂਰ ਇੱਕ ਵਾਰ ਭਾਨੇ ਵੀਰੇ ਨਾਲ ਖੜੋ ਅਤੇ ਉਹ ਤੁਹਾਡੀ ਜ਼ਰੂਰ ਹੈਲਪ ਕਰਨਗੇ। ਯਕੀਨਨ ਉਹ ਹੈਲਪ ਕਰਦੇ ਆ ਅਤੇ ਸਾਡੀ ਕੀਤੀ ਆ, ਤੁਸੀਂ ਵੀ ਜ਼ਰੂਰ ਜਾਓ ਐਂਡ ਉਹਨਾਂ ਨਾਲ ਖੜੋ, ਪਲੀਜ਼ ਖੜੋ। ਅਸੀਂ ਵੀ ਖੜ੍ਹੇ ਹਾਂ, ਅਸੀਂ ਵੀ ਜਾਵਾਂਗੇ ਜਿੱਥੇ ਸਾਡੀ ਲੋੜ ਪਈ। ਜਿਵੇਂ ਸਾਡੇ ਨਾਲ ਉਹ ਸਾਕਸ਼ਾਤ ਰੱਬ ਵਾਂਗ ਖੜ੍ਹੇ ਨੇ, ਅਸੀਂ ਵੀ ਖੜਾਂਗੇ। ਤਾਂ ਮਤਲਬ ਸਭ ਨੂੰ ਇੱਕੋ ਹੀ ਮੈਸੇਜ ਆ ਕਿ ਤੁਸੀਂ ਜ਼ਰੂਰ ਉਹਨਾਂ ਨਾਲ ਖੜੋ।
ਸੋ ਗੱਲਬਾਤ ਤੁਸੀਂ ਸੁਣੀ। ਗੱਲਬਾਤ ਕਰਨ ਦਾ ਮਕਸਦ ਸਿਰਫ ਇੰਨਾ ਸੀ, ਉਹ ਲੋਕ ਤੁਹਾਡੇ ਸਾਹਮਣੇ ਲੈ ਕੇ ਆਉਣੇ ਨੇ ਜਿਨ੍ਹਾਂ ਦਾ ਲੱਖਾਂ ਰੁਪਇਆ ਭਾਨੇ ਸਿੱਧੂ ਨੇ ਵਾਪਸ ਕਰਵਾਇਆ ਏਜੰਟਾਂ ਤੋਂ, ਜਿਹੜਾ ਫਸ ਗਿਆ ਸੀ, ਕਿਸੇ ਦਾ ਸਾਲ ਤੋਂ, ਕਿਸੇ ਦਾ ਦੋ ਸਾਲ ਤੋਂ, ਕਿਸੇ ਦਾ ਉਸ ਤੋਂ ਵੱਧ ਸਮੇਂ ਤੋਂ। ਤਾਂ ਲੋਕ ਤੁਹਾਡੇ ਸਾਹਮਣੇ ਲੈ ਕੇ ਆਉਣੇ ਨੇ ਤਾਂ ਕਿ ਇਸ ਗੱਲ ਦੀ ਕਲੈਰਿਟੀ ਹੋ ਜੇ, ਇਸ ਗੱਲ ਦੇ ਅਸੀਂ ਨਤੀਜੇ ਦੇ ਨੇੜੇ ਤੇੜੇ ਜਾ ਪਹੁੰਚੀਏ ਕਿ ਜਿਹੜੇ ਉੱਤੇ ਇਲਜ਼ਾਮ ਲੱਗੇ ਨੇ ਦਸ ਹਜ਼ਾਰ ਰੁਪਇਆ ਲੈਣ ਦੇ, ਕਿ ਉਹ ਇਲਜ਼ਾਮ ਕਿੰਨੇ ਕੁ ਸੱਚੇ ਹੋ ਸਕਦੇ ਨੇ। ਕੀ ਇਹ ਗੱਲ ਹਜ਼ਮ ਆਉਂਦੀ ਹੈ ਕਿ bhana sidhu ਜਿਹੜਾ ਆਪਣੇ ਸੋਸ਼ਲ ਮੀਡੀਆ ਤੋਂ ਹੀ ਲੱਖਾਂ ਰੁਪਏ ਮਹੀਨੇ ਦੇ ਕਮਾ ਲੈਂਦਾ, ਉਹ ਕਿਸ ਤੋਂ ਦਸ ਹਜ਼ਾਰ ਰੁਪਇਆ ਮੰਗੇਗਾ? ਤਾਂ ਜਿਸ ਤਰ੍ਹਾਂ ਇਹਨਾਂ ਨੇ ਵੀ ਆਖਿਆ ਕਿ ਜੇ ਸਾਤੋਂ ਵੀ ਉਹ ਜਿਨ੍ਹਾਂ ਦੇ ਦੋ ਦੋ, ਕਿਸੇ ਦਾ ਦੋ ਲੱਖ, ਕਿਸੇ ਦਾ ਚਾਰ ਲੱਖ, ਕਿਸੇ ਦਾ ਪੱਚੀ ਲੱਖ ਲੱਖ ਤੱਕ ਵੀ, ਤੇ ਜੇ ਇਹਨਾਂ ਦੇ ਜਿਨ੍ਹਾਂ ਦੇ ਪੰਜ ਪੰਜ ਦਸ ਦਸ ਲੱਖ ਦੀ ਅਮਾਉਂਟ ਆ, ਜੇ ਇਹਨਾਂ ਤੋਂ ਵੀ ਦਸ ਦਸ ਹਜ਼ਾਰ ਰੁਪਇਆ ਇਹ ਕਹਿੰਦੇ ਸਾਨੂੰ ਕਹਿੰਦਾ ਤਾਂ ਅਸੀਂ ਹੱਸ ਕੇ ਦੇਣੇ ਸੀ। ਪਰ ਇਹ ਗੱਲ ਹਜ਼ਮ ਨਹੀਂ ਆਉਂਦੀ ਕਿ bhana sidhu ਕਿਸੇ ਤੋਂ ਦਸ ਹਜ਼ਾਰ ਰੁਪਇਆ ਇਸ ਤਰੀਕੇ ਧਮਕਾ ਕੇ ਮੰਗ ਸਕਦਾ। ਕੀ ਵਾਕਈ ਉਹਨੇ ਮੰਗੇ ਨੇ ਜਾਂ ਇੰਟੈਂਸ਼ਨ ਹੋਰ ਆ, ਜਾਂ ਭਾਨੇ ਸਿੱਧੂ ਦੀ ਤੁਸੀਂ ਆਵਾਜ਼ ਦੱਬਣੀ ਆ ਜਾਂ ਉਹਨੂੰ ਚੁੱਪ ਕਰਾਉਣਾ? ਕਿਉਂਕਿ ਇਹ ਧੰਦਾ ਕਰੋੜਾਂ ਰੁਪਈਆਂ ਦਾ, ਇਹ ਇਕੱਲਾ ਏਜੰਟਾਂ ਤੱਕ ਹੀ ਸੀਮਿਤ ਨਹੀਂ ਰਹਿੰਦਾ, ਇਹ ਕਿੱਥੇ ਕਿੱਥੇ ਜਾਂਦਾ ਇਹ ਸਭ ਨੂੰ ਪਤਾ। ਤਾਂ ਜਿਹੜੇ ਲੋਕ ਇਹ ਵੀ ਕਹਿੰਦੇ ਨੇ ਕਿ ਉਹਦਾ ਤੌਰ ਤਰੀਕਾ ਨਹੀਂ ਗੱਲਬਾਤ ਕਰਨ ਦਾ ਸਹੀ, ਉਹ ਤਮੀਜ਼ ਨਾਲ ਗੱਲ ਨਹੀਂ ਕਰਦਾ, ਤਾਂ ਫਿਰ ਭਾਈ ਜਿਹੜੇ ਤਮੀਜ਼ ਨਾਲ ਗੱਲ ਕਰਦੇ ਨੇ, ਤੁਹਾਡਾ ਪ੍ਰਸ਼ਾਸਨ ਆ, ਤੁਹਾਡੇ ਲੀਡਰ ਨੇ ਜਿਨ੍ਹਾਂ ਨੂੰ ਤੁਸੀਂ ਚੁਣਦੇ ਹੋ, ਜਿਹੜੇ ਤਮੀਜ਼ ਨਾਲ ਗੱਲ ਕਰਦੇ ਨੇ, ਅੱਜ ਤੱਕ ਉਹਨਾਂ ਨੇ ਕਿੰਨੇ ਕੁ ਪੈਸੇ ਵਾਪਸ ਕਰਾਤੇ ਇਹਨਾਂ ਠੱਗਾਂ ਤੋਂ? ਉਹਨਾਂ ਨੇ ਤਮੀਜ਼ ਵਾਲਿਆਂ ਨੇ ਕਿੰਨੇ ਕੁ ਪੈਸੇ ਵਾਪਸ ਕਰਵਾਤੇ ਅੱਜ ਤੱਕ? ਤਾਂ ਇਹੀ ਕਹਾਂਗੇ ਕਿ ਦੇਖਿਆ ਕਰੋ, ਲੜਨ ਵਾਲੇ ਬੰਦਿਆਂ ਦੇ ਨਾਲ ਖੜਿਆ ਕਰੋ ਜਿਹੜੇ ਸਹੀ ਬੰਦੇ ਨੇ।